ਗੁਰਾਇਆ ਪੁਲਿਸ ਨੇ ਚੋਰੀ ਦੇ ਸਮਾਨ ਸਮੇਤ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਤੀਜੇ ਦੀ ਭਾਲ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਸਿਕੰਦਰ ਸਿੰਘ ਵਿਰਕ, ਮੁੱਖ ਅਫਸਰ ਥਾਣਾ ਗੁਰਾਇਆ ਨੇ ਦੱਸਿਆ ਕਿ ਏਐਸਆਈ ਸੁਰਿੰਦਰ ਮੋਹਨ ਥਾਣਾ ਗੁਰਾਇਆ ਸਮੇਤ ਸਾਥੀ ਕਰਮਚਾਰੀ ਦੇ ਦੌਰਾਨਾ ਗਸ਼ਤ ਏਰੀਆ ਵਿੱਚ ਮੌਜੂਦ ਸੀ ਕਿ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਸੋਮਨਾਥ ਉਰਫ ਸੋਮਾ ਪੁੱਤਰ ਅਮਰਜੀਤ ਵਾਸੀ ਕੁਤਬੇਵਾਲ ਥਾਣਾ ਗੁਰਾਇਆ ਅਤੇ ਮਨਪ੍ਰੀਤ ਸਿੰਘ ਪੁੱਤਰ ਮਨਜੀਤ ਸਿੰਘ ਵਾਸੀ ਮੁਠੱਡਾ ਕਲਾਂ ਥਾਣਾ ਫਿਲੌਰ, ਜੋ ਕਿ ਚੋਰੀ ਕਰਨ ਦੇ ਆਦੀ ਹਨ ਅਤੇ ਚੋਰੀ ਕੀਤਾ ਹੋਇਆ ਸਮਾਨ ਸਤੀਸ਼ ਚੰਦਰ ਪੁੱਤਰ ਰਾਮ ਬਿਹਾਰੀ ਵਾਸੀ ਸਿਰਸਾ ਧੋਗੜੀ, ਜ਼ਿਲ੍ਹਾ ਜਲੌਨ ਯੂਪੀ, ਹਾਲ ਵਾਸੀ ਲਾਗੜੀਆਂ ਮੁਹੱਲਾ ਗੁਰਾਇਆ, ਜੋ ਕਿ ਅੱਟਾ ਨਹਿਰ ਵਿਖੇ ਕਬਾੜ ਦਾ ਕੰਮ ਕਰਦਾ ਹੈ, ਨੂੰ ਵੇਚਦੇ ਹਨ। ਜਿਸ ਤੇ ਦੌਰਾਨੇ ਨਾਕਾਬੰਦੀ ਅੱਟਾ ਨਹਿਰ ਤੋਂ ਸੋਮਨਾਥ ਉਰਫ ਸੋਮਾ ਪੁੱਤਰ ਅਮਰਜੀਤ ਵਾਸੀ ਕੁਤਬੇਵਾਲ ਥਾਣਾ ਗੁਰਾਇਆ ਅਤੇ ਸਤੀਸ਼ ਚੰਦਰ ਪੁੱਤਰ ਰਾਮ ਬਿਹਾਰੀ ਵਾਸੀ ਸਿਰਸਾ ਧੋਕੜੀ, ਜ਼ਿਲ੍ਹਾ ਜਲੌਨ ਯੂਪੀ, ਹਾਲ ਵਾਸੀ ਲਾਗੜੀਆਂ ਮੁਹੱਲਾ ਗੁਰਾਇਆ ਨੂੰ ਗ੍ਰਿਫਤਾਰ ਕਰਕੇ ਇਨ੍ਹਾਂ ਦੋ ਮੋਟਰਸਾਈਕਲ ਅਤੇ ਪੰਜ ਮੋਬਾਈਲ ਫੋਨ ਅਤੇ ਲੋਹਾ ਸਕ੍ਰੈਪ 2 ਕੁਇੰਟਲ ਬਰਾਮਦ ਕਰਕੇ ਮਾਮਲਾ ਦਰਜ ਰਜਿਸਟਰ ਕਰਕੇ ਮੁੱਢਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਔਰ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਇਲਾਕੇ ਵਿੱਚ ਮਾੜੇ ਅਨਸਰ ਨਸ਼ਿਆਂ ਵਾਲੇ ਹੋਣ, ਚਾਹੇ ਲੁੱਟਾਂ ਖੋਹਾਂ ਵਾਲੇ ਹੋਣ, ਚੋਰੀਆਂ ਵਾਲੇ ਹੋਣ, ਉਹਨਾਂ ਸੰਬੰਧ ਅਸੀਂ ਕੱਲ੍ਹ ਇਲਾਕੇ 'ਚ ਨਾਕਾਬੰਦੀ ਕੀਤੀ ਹੋਈ ਸੀ ਤੇ ਸਾਡੀ ਇੱਕ ਪੁਲਿਸ ਪਾਰਟੀ ਅੱਟਾ ਪੁਲੀ ਦੇ ਉੱਤੇ ਖੜ੍ਹੀ ਸੀ, ਜਿਹਦੀ ਅਗਵਾਈ ਏਐਸਆਈ ਸੁਰਿੰਦਰ ਮੋਹਨ ਜੀ ਕਰ ਰਹੇ ਸੀਗੇ। ਉੱਥੋਂ ਦੋ ਜਿਹੜੇ ਨੌਜਵਾਨ ਅਸੀਂ ਫੜੇ ਆ, ਜਿਨ੍ਹੇ ਇੱਕ ਫੈਕਟਰੀ ਸੀ ਇੱਥੇ, ਫੈਕਟਰੀ ਚੋਰੀ ਕੀਤੀ। ਫੈਕਟਰੀ ਚੋਂ ਤਕਰੀਬਨ ਸੱਤ ਬੋਰੇ ਸਕ੍ਰੈਪ ਦੇ ਇਹਨਾਂ ਰਾਤ ਨੂੰ ਚੋਰੀ ਕੀਤੇ ਔਰ 1.5 ਕੁਇੰਟਲ ਦੇ ਕਰੀਬ ਬਣਦੀ ਆ। ਦੋ ਮੋਟਰਸਾਈਕਲ ਇਹਨਾਂ ਨੇ ਚੋਰੀ ਕੀਤੇ, ਇੱਕ ਤਾਂ ਇਹਨਾਂ ਦੇ ਕੋਲੋਂ ਮਿਲ ਗਿਆ, ਇੱਕ ਨਿਸ਼ਾਨਦੇਹੀ ਤੇ ਇਹਨਾਂ ਕੋਲ ਬਰਾਮਦ ਕੀਤਾ ਔਰ ਪੰਜ ਮੋਬਾਈਲ ਫੋਨ ਜਿਹੜੇ ਇਹਨਾਂ ਕੋਲ ਬਰਾਮਦ ਕੀਤੇ ਪ੍ਰਵਾਸੀ ਮਜ਼ਦੂਰਾਂ ਦੇ, ਜਿਹੜੇ ਵੱਖ-ਵੱਖ ਜਗ੍ਹਾ ਤੋਂ ਘਰਾਂ ਦੇ ਵਿੱਚ ਜਾ ਕੇ ਇਹਨਾਂ ਚੋਰੀਆਂ ਕੀਤੀਆਂ ਸੀਗੀਆਂ, ਫੋਲਾ ਫਲਾਰੀ ਕੀਤੀ ਘਰਾਂ ਦੀ, ਪੰਜ ਛੇ ਘਰਾਂ ਦੀ ਫੋਲਾ ਫਲਾਰੀ ਕਰਕੇ ਉਹਨਾਂ ਚੋਂ ਇਹਨਾਂ ਦੇ ਮੋਬਾਈਲ ਫੋਨ ਔਰ ਪੈਸੇ ਚੋਰੀ ਕੀਤੇ ਸੀਗੇ, ਜਿਹੜੇ ਸਾਨੂੰ ਪੰਜ ਮੋਬਾਈਲ ਫੋਨ ਵੀ ਬਰਾਮਦ ਹੋਏ ਨੇ ਇਹਨਾਂ ਦੇ ਵਿੱਚ। ਜੋ ਇਹਨਾਂ ਦੇ ਖਿਲਾਫ ਅਸੀਂ ਜਿਹੜਾ ਹੈਗਾ ਐਫਆਈਆਰ ਨੰਬਰ 187 ਜਿਹੜੀ ਆ ਉਹ ਦਰਜ ਕੀਤੀ ਆ ਔਰ ਅੱਜ ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਪੇਸ਼ ਕੀਤਾ ਆ। ਹੁਣ ਤੱਕ ਇਹਨਾਂ ਕਰੀਬ 10 ਚੋਰੀਆਂ ਜਿਹੜੀਆਂ ਇਹ ਮੰਨੀਆਂ ਨੇ, ਜੋ ਗੁਰਾਇਆ ਏਰੀਏ ਦੇ ਵਿੱਚ ਇਹਨਾਂ ਵੱਖ-ਵੱਖ ਜਗ੍ਹਾ ਚੋਂ ਕੀਤੀਆਂ ਨੇ। ਬਾਕੀ ਇਹਨਾਂ ਦੀ ਅੱਗੋਂ ਤਫਤੀਸ਼ ਚੱਲ ਰਹੀ ਆ। ਸ਼ਨਾਖਤ ਇੱਕ ਦਾ ਨਾਂ ਹੈਗਾ ਜੀ ਸ਼ਾਮਨਾਥ ਏਲੀਅਸ ਸ਼ਾਮਾ, ਵਾਸੀ ਹੈਗਾ ਜੀ ਕੁਤਬੇਵਾਲ ਦਾ ਰਹਿਣ ਵਾਲਾ ਹੈਗਾ। ਦੂਸਰਾ ਹੈਗਾ ਜੀ ਸਤੀਸ਼ ਕੁਮਾਰ, ਇਹਦੀ ਕਬਾੜ ਦੀ ਦੁਕਾਨ ਹੈ, ਬਿਹਾਰ ਦਾ ਬੇਸਿਕਲੀ ਰਹਿਣ ਵਾਲਾ। ਹੁਣ ਇਹਨੇ ਬੜਾ ਪਿੰਡ ਰੋਡ ਤੇ ਕਬਾੜ ਦੀ ਦੁਕਾਨ ਖੋਲ੍ਹੀ ਹੋਈ ਆ ਔਰ ਇਹ ਸਮਾਨ ਜਿਹੜਾ ਸੀਗਾ ਇਹਨੇ ਸਾਰਾ ਉਹਦੇ ਕੋਲ ਖਰੀਦਿਆ ਸੀਗਾ, ਇਹ ਕੋਲ ਥੋੜ੍ਹੇ ਰੇਟ ਦੇ ਉੱਤੇ ਖਰੀਦਿਆ ਸੀਗਾ ਔਰ ਉਹਨੂੰ ਜਦੋਂ ਉਹਨੂੰ ਪੈਸੇ ਦੇਣੇ ਸੀ, ਨਾਲ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਨਾਲ ਹੀ ਅਸੀਂ ਇਹਨੂੰ ਕਬਾੜੀਏ ਨੂੰ ਵੀ ਇਹਦੇ ਖਿਲਾਫ ਵੀ ਪਰਚਾ ਦਰਜ ਕਰਕੇ ਇਹਨੂੰ ਵੀ ਚੱਕ ਲਿਆ, ਇਹਦੀ ਵੀ ਅਰੈਸਟ ਪਾ ਲਈ ਨਾਲ ਹੀ।
ਦੋ ਬੰਦੇ ਨੇ, ਇੱਕ ਬੰਦਾ ਹੋਰ ਹੈਗਾ ਜੀ ਮਠੱਡਿਆਂ ਦਾ ਆ, ਜਿਹੜਾ ਹਾਲੇ ਭੱਜਿਆ ਹੋਇਆ। ਕੱਲ ਜਦੋਂ ਸੀਨ ਫੜਨ ਲੱਗੇ, ਉਹ ਛਾਲ ਮਾਰ ਕੇ ਭੱਜ ਗਿਆ, ਰੋਡ ਚੱਲਦਾ ਸੀਗਾ ਤੇ ਉਹਦਾ ਪਿੱਛਾ ਕੀਤਾ ਪਰ ਭੱਜ ਗਿਆ। ਉਹਨੂੰ ਵੀ ਜਲਦੀ ਗ੍ਰਿਫਤਾਰ ਕਰਕੇ ਜਿਹੜਾ ਉਹ 'ਤੇ ਕਾਰਵਾਈ ਕੀਤੀ ਜਾਊਗੀ।
ਮੋਟਰਸਾਈਕਲ ਕਿੱਥੋਂ ਚੋਰੀ ਕੀਤੇ ਜੀ, ਉਹਨਾਂ ਦਾ ਪਤਾ ਲੱਗਾ ਜੀ?
ਇੱਕ ਮੋਟਰਸਾਈਕਲ ਤੇ ਇਹਨਾਂ ਲੁਧਿਆਣੇ ਤੋਂ ਚੋਰੀ ਕੀਤਾ, ਦੂਜੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ, ਉਹਦਾ ਵੀ ਪਤਾ ਲੱਗ ਜਾਏਗਾ ਲੋਕਲ ਆ ਕੇ ਜਾਂ ਕਿੱਥੋਂ ਚੋਰੀ ਕੀਤਾ।